ਏਵਨ ਪੰਜਾਬੀ ਨਿਡਰ ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਕੋਟਕਪੂਰਾ। ਦੋਸਤੋ, ਕੱਲ ਏਵਨ ਪੰਜਾਬੀ ਚੈਨਲ ਨੇ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ S.H.O ਵੱਲੋਂ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਦੁਰਵਿਵਹਾਰ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਕੋਲੋਂ ਕੈਮਰੇ ਖੋਏ ਗਏ, ਜਦਕਿ ਮੌਕੇ ਤੇ ਜਦੋਂ ਰਿਪੋਰਟਰ ਪਹੁੰਚਦੇ ਹੈ ਔਰ ਉਹਨਾਂ ਦਾ ਫਰਜ਼ ਬਣਦਾ ਹੈ ਕਿ ਜੋ ਸਚਾਈ ਹੈ, ਅਸਲ ਸਚਾਈ ਹੈ, ਉਹ ਆਵਾਮ ਦੇ ਸਾਹਮਣੇ ਲੈ ਕੇ ਆਵੇ। ਇੱਕ ਇਮਾਨਦਾਰ ਪੱਤਰਕਾਰ ਦਾ ਤਾਂ ਇਹੀ ਫਰਜ਼ ਬਣਦਾ, ਲੇਕਿਨ ਕੁਛ ਇੱਕ ਪੱਤਰਕਾਰਾਂ ਕਰਕੇ ਸਾਡੇ ਪੱਤਰਕਾਰਤਾ ਤੇ ਵੀ ਪ੍ਰਸ਼ਨ ਚਿੰਨ੍ਹ ਉੱਠ ਰਿਹਾ ਹੈ। ਲੇਕਿਨ ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ। ਲੇਕਿਨ ਭਰੋਸਾ ਇਹ ਦਿੱਤਾ ਗਿਆ ਸੀ ਕਿ ਤੁਰੰਤ ਕਾਰਵਾਈ ਹੋਏਗੀ ਉਸ S.H.O ਤੇ, ਲੇਕਿਨ ਅੱਜ ਸਮੂਹ ਪੱਤਰਕਾਰ ਭਾਈਚਾਰਾ ਜਿਹੜਾ ਹੈ ਉਹ ਡੀਐਸਪੀ ਸਾਹਿਬ ਨੂੰ ਮਿਲਿਆ ਹੈ। ਡੀਐਸਪੀ ਸਾਹਿਬ ਨੇ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ, ਮੇਰੇ ਨਾਲ ਖੁਦ ਜਸਪ੍ਰੀਤ ਸਿੰਘ ਜੀ ਜੁੜੇ ਨੇ ਜੋ ਕਿ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਮਿਲਿਆ ਉਹਨਾਂ ਨੂੰ ਭਰੋਸਾ। ਜਸਪ੍ਰੀਤ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਠੀਕ ਹੈ sir, thank you sir, thank you.
ਅੱਜ ਤੁਸੀਂ ਮਿਲੇ ਹੋ ਡੀਐਸਪੀ ਸਾਹਿਬ ਨੂੰ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ?
ਸਰ, ਕੋਈ ਭਰੋਸਾ ਨਹੀਂ ਡੀਐਸਪੀ ਸਾਹਿਬ ਵੱਲੋਂ ਮਿਲਿਆ। ਡੀਐਸਪੀ ਸਾਹਿਬ ਕਹਿੰਦੇ ਉਹਨਾਂ ਵੱਲੋਂ ਮੈਂ ਮਾਫੀ ਮੰਗ ਲੈਂਦਾ ਵਾਂ। ਇਸ ਤਰ੍ਹਾਂ ਦੀ ਇਹ ਗੱਲ ਹੋ ਗਈ, ਪੱਤਰਕਾਰ ਛਿੱਤਰ ਖਾਣ ਤੇ ਮੁੜ ਕੇ ਮਾਫੀ ਮੰਗ ਕੇ ਛੱਡ ਦਿੱਤਾ ਜਾਵੇ।
ਜੀ।
ਸਾਡੀ ਮੰਗ ਹੈਗੀ ਸੀ ਕਿ S.H.O ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ।
ਬਿਲਕੁਲ।
ਉਹ ਕਹਿੰਦੇ ਸਾਡੇ ਹੱਥ ਪਾਵਰ ਨਹੀਂ ਗਈ, ਮੈਂ ਕੁਝ ਕਰ ਨਹੀਂ ਸਕਦਾ।
ਫਿਰ ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਲੈਣਾ ਸੀ।
ਤੇ ਸਰ ਹਾਂਜੀ, ਐਸਐਸਪੀ ਸਾਹਿਬ ਨੂੰ ਮਿਲਣ ਚੱਲੇ ਆ, ਉਹਨਾਂ ਨੂੰ ਅਸੀਂ 23 ਤਰੀਕ ਦਾ ਟਾਈਮ ਦੇਣ ਲੱਗੇ ਆ। ਅਗਰ 23 ਤਰੀਕ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਸਾਡਾ ਸੜਕਾਂ 'ਤੇ ਜਾਮ ਕੀਤਾ ਜਾਏਗਾ ਸਮੂਹ ਪੱਤਰਕਾਰ ਭਾਈਚਾਰਾ ਪੰਜਾਬ ਦਾ।
ਜਸਪ੍ਰੀਤ ਜੀ, ਮੈਂ ਵੀਡੀਓ ਵਿੱਚ ਦੇਖਿਆ ਕਿ ਉਹ ਬਹੁਤ ਹੀ ਅਲੱਗ ਤਰੀਕੇ ਨਾਲ ਪੇਸ਼ ਆ ਰਹੇ ਆ ਪੱਤਰਕਾਰ ਸਾਹਿਬ ਦੇ ਨਾਲ, ਕੀ ਕਾਰਨ ਹੈ?
ਬਿਲਕੁਲ।
ਜੀ।
ਉਹਨਾਂ ਨੇ ਇੱਥੋਂ ਤੱਕ ਕਿ ਪੱਤਰਕਾਰਾਂ ਨੂੰ ਠੱਗ ਵੀ ਕਿਹਾ ਵਾ, ਗੈਂਗਸਟਰ ਕਿਹਾ ਗਿਆ S.H.O ਨੇ।
ਜੀ।
ਹਾਂਜੀ।
ਔਰ S.H.O ਨਾਲ ਕੋਈ ਸੰਪਰਕ ਹੋਇਆ ਉਸ ਤੋਂ ਬਾਅਦ?
ਨਹੀਂ ਜੀ, S.H.O ਤੇ ਡਿਪਟੀ ਸਾਹਿਬ ਕਹਿੰਦੇ S.H.O ਕੋਰਟ ਵਿੱਚ ਹੈਗੇ ਨੇ, ਤੇ ਜਦ ਕਿ ਇਹ ਬਿਲਕੁਲ ਝੂਠ ਬੋਲਦੇ ਪਏ ਨੇ।
ਜੀ। ਹੁਣ ਚਾਹੁੰਦੇ ਕੀ ਹੋ ਤੁਸੀਂ?
ਹਾਂਜੀ, ਬਿਲਕੁਲ।
ਕੀ ਸਮੂਹ ਪੱਤਰਕਾਰ ਭਾਈਚਾਰਾ ਚਾਹੁੰਦਾ ਕੀ ਹੈ?
ਅਸੀਂ ਸਮੂਹ ਪੱਤਰਕਾਰ ਭਾਈਚਾਰਾ ਇਹ ਚਾਹੁੰਦਾ ਕਿ S.H.O ਨੂੰ ਸਸਪੈਂਡ ਕੀਤਾ ਜਾਵੇ ਇੱਥੋਂ, ਕਿਉਂਕਿ ਇਹਦੀਆਂ ਪਹਿਲੀਆਂ ਹੀ ਬਹੁਤ ਬਹੁਤ ਕੰਪਲੇਨਾਂ ਆ ਚੁੱਕੀਆਂ ਹੋਈਆਂ।
ਜੀ।
ਇਹ ਵੱਧ ਤੋਂ ਵੱਧ ਇੱਕ ਮਹੀਨਾ ਹੀ ਥਾਣੇ ਵਿੱਚ ਰਹਿੰਦਾ, ਕਦੀ ਇਹਦਾ ਤਬਾਦਲਾ ਕਿਤੇ ਹੋ ਜਾਂਦਾ, ਕਦੀ ਕਿਤੇ ਹੋ ਜਾਂਦਾ।
ਕੋਈ ਕਾਰਨ ਦਾ ਪਤਾ ਲੱਗਾ ਕਿ ਕਿਉਂ ਟਰਾਂਸਫਰ ਇਹਦੀ ਸਭ ਤੋਂ ਜ਼ਿਆਦਾ ਹੁੰਦੀ ਹੈ?
ਇਹਦੀ S.H.O ਦੀ ਗੁੰਡਾਗਰਦੀ।
ਜੀ।
S.H.O ਦੀ ਗੁੰਡਾਗਰਦੀ ਕਰਕੇ ਹੋ ਰਿਹਾ ਸਭ ਕੁਝ ਹੋ ਰਿਹਾ।
ਜਸਪ੍ਰੀਤ ਜੀ, ਬਹੁਤ ਬਹੁਤ ਮਿਹਰਬਾਨੀ। ਔਰ ਮੈਂ ਚਾਹੁੰਦਾ ਕਿ ਮੇਰੇ ਨਾਲ ਗੁਰਪ੍ਰੀਤ ਸਿੰਘ ਜੀ ਦੀ ਵੀ ਗੱਲਬਾਤ ਕਰਵਾਈ ਜਾਵੇ। ਗੁਰਪ੍ਰੀਤ ਸਿੰਘ ਉਹ ਹੈ ਪੱਤਰਕਾਰ ਹੈ ਜਿਹੜਾ ਕਿ ਮੌਕੇ ਤੇ ਪਹੁੰਚ ਕੇ ਜਿਸ ਨੇ ਪੂਰੀ ਫੁਟੇਜ ਕਲੈਕਟ ਕਰਨੇ ਦੀ ਕੋਸ਼ਿਸ਼ ਕੀਤੀ ਸੀ ਔਰ ਜਿਸ ਦੇ ਨਾਲ ਬਹੁਤ ਬੁਰੀ ਤਰ੍ਹਾਂ ਪੇਸ਼ ਆਏ ਸਨ S.H.O ਸਾਹਿਬ। ਗੁਰਪ੍ਰੀਤ ਜੀ, ਮੇਰੀ ਆਵਾਜ਼ ਆ ਰਹੀ ਹੈ?
ਜੀ ਸਰ, ਜੀ ਸਰ।
ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਡੀਐਸਪੀ ਸਾਹਿਬ ਵੱਲੋਂ? ਉਹਨਾਂ ਨੇ ਕਿਹਾ ਕਿ ਉਹਦੇ ਲਈ ਮੈਂ ਮਾਫੀ ਮੰਗ ਲੈਣਾ।
ਹਾਂਜੀ, ਡੀਐਸਪੀ ਸਾਹਿਬ ਕਹਿ ਰਹੇ ਵੀ ਉਹਨਾਂ ਵੱਲੋਂ ਤਰਫੋਂ ਮੈਂ ਮਾਫੀ ਮੰਗਦਾ ਜੀ। ਅਸੀਂ ਕਿਹਾ ਵੀ ਤੁਸੀਂ ਕਿਉਂ ਮਾਫੀ ਮੰਗ ਰਹੇ, S.H.O ਨੂੰ ਸਾਡੇ ਸਾਹਮਣੇ ਕਰੋ ਵੀ ਅਸੀਂ ਉਹ ਤੋਂ ਮਾਫੀ ਮੰਗਾਉਣੀ ਹੈ।
ਜੀ।
ਵੀ ਜਿਹੜੇ S.H.O ਸਾਹਿਬ ਨੇ ਇਸ ਤਰ੍ਹਾਂ ਪੱਤਰਕਾਰ ਨੂੰ ਗੰਦੀ ਸ਼ਬਦਾਵਲੀ ਬੋਲੀ ਆ, ਸਾਰਾ ਕੁਝ ਵੀਡੀਓ ਵਾਇਰਲ ਹੋਈ ਆ, ਉਹਦੇ ਰਿਕਾਰਡਿੰਗ ਮੈਂ ਕਿਹਾ ਆਪ ਜੀ ਦੇ ਧਿਆਨ 'ਚ ਮਾਮਲਾ, ਉਹ ਮਾਫੀ ਮੰਗੇ ਜੀ।
ਜੀ।
ਤੁਸੀਂ ਕਿਉਂ ਮੰਗ ਰਹੇ ਆ? ਤੁਸੀਂ ਡੀਐਸਪੀ ਸਾਹਿਬ ਐਵੇਂ ਕਹਿ ਦਈਏ ਜੀ, ਉਹਨਾਂ ਦਾ ਬਹੁਤ ਵਧੀਆ ਰੁਤਬਾ, ਵਧੀਆ ਇਨਸਾਨ ਆ ਜੀ, ਬਹੁਤ ਨਾਈਸ ਪਰਸਨ ਬੰਦੇ ਆ ਡੀਐਸਪੀ ਸਾਹਿਬ, ਉਹ ਸਾਨੂੰ ਸ਼ਰਮਿੰਦਾ ਕਰ ਰਹੇ ਆਪ ਮਾਫੀ ਮੰਗ ਕੇ।
ਗੁਰਪ੍ਰੀਤ ਜੀ, ਬਹੁਤ ਬਹੁਤ ਮਿਹਰਬਾਨੀ। ਔਰ ਇਸ ਮੌਕੇ ਤੇ ਅਲੱਗ-ਅਲੱਗ ਲੋਕਾਂ ਨੇ ਪੱਤਰਕਾਰ ਭਾਈਚਾਰੇ ਵੱਲੋਂ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ, ਸੁਣੋ ਤੁਸੀਂ।
Publication Media and Journalist Association the chairman, action committee Punjab. ਜਿਹੜਾ ਪਿੱਛੇ 2 ਦਿਨਾਂ ਤੋਂ ਜਿਹੜਾ ਪੱਤਰਕਾਰਾਂ ਨਾਲ ਹੋਇਆ ਆ, ਉਹ ਇੱਕ ਇਕੱਲੇ ਕੋਟਕਪੂਰੇ 'ਚ ਨਹੀਂ ਹੋਇਆ, ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਕਿਤੇ ਨਾ ਕਿਤੇ ਪੱਤਰਕਾਰਾਂ ਨਾਲ ਇਹ ਕਰ ਰਹੇ ਨੇ। ਜਦੋਂ ਸਰਕਾਰਾਂ ਆਉਂਦੀਆਂ ਉਦੋਂ ਕਹਿੰਦੀਆਂ ਪੱਤਰਕਾਰ ਦਾ ਨਹੁੰ ਮਾਸ ਦਾ ਰਿਸ਼ਤਾ ਪੁਲਿਸ ਨਾਲ, ਪਰ ਜੇ ਉਹ ਨਹੁੰ ਮਾਸ ਦਾ ਰਿਸ਼ਤਾ ਹੈਗਾ ਤੇ ਫਿਰ ਇਹ ਨਹੁੰ ਮਾਸ ਨੂੰ ਖਿੱਚਦੇ ਕਿਉਂ ਆ? ਅਜੇ ਤੱਕ ਜਿੰਨੇ ਵੀ ਪੱਤਰਕਾਰਾਂ ਨਾਲ ਧੱਕਾ ਆ, ਚਾਹੇ ਉਹ ਪ੍ਰਸ਼ਾਸਨ ਕਰ ਰਿਹਾ, ਚਾਹੇ ਉਹ ਪੋਲੀਟੀਕਲ ਕਰ ਰਿਹਾ, ਕਿਉਂ ਕਿ ਸੱਚਾਈ ਨੂੰ ਦਬਾਉਣ ਵਾਸਤੇ। ਇੱਕ ਪੱਤਰਕਾਰ ਦੁਨੀਆ ਦੇ ਵਿੱਚ ਚੌਥਾ ਥੰਮ੍ਹ ਇਸ ਕਰਕੇ ਮੰਨਿਆ ਜਾਂਦਾ ਵੀ ਪਬਲਿਕ ਦੀ ਸੁਣਵਾਈ ਜੇ ਪ੍ਰਸ਼ਾਸਨ ਕੋਲ ਨਹੀਂ ਹੁੰਦੀ ਜਾਂ ਪੋਲੀਟੀਕਲ ਬੰਦੇ ਕੋਲ ਨਹੀਂ ਹੁੰਦੀ ਜਾਂ ਕਿਸੇ ਸਿਵਲ ਅਧਿਕਾਰੀ ਕੋਲ ਨਹੀਂ ਹੁੰਦੀ, ਉਹਦੇ ਕੋਲ ਇੱਕੋ ਰਾਹ ਬਚਦਾ ਏ, ਪੱਤਰਕਾਰ। ਜਦੋਂ ਪੱਤਰਕਾਰ ਕੋਲ ਮਸਲਾ ਉੱਠਦਾ, ਉਹ ਪੂਰੇ ਦੁਨੀਆ ਦੇ ਵਿੱਚ ਹਰ ਅਫਸਰ ਕੋਲ ਉਹਦਾ ਮੁੱਦਾ ਉਠਾਉਂਦਾ। ਤੇ ਜੇ ਪੱਤਰਕਾਰ ਨੂੰ ਹੀ ਅੱਜ ਆਪਾਂ ਪੱਤਰਕਾਰੀ ਦੇ ਅਦਾਰੇ ਦੇ ਵਿੱਚ ਉਹਨੂੰ ਸੀਮਿਤ ਕਰ ਦਿਆਂਗੇ, ਉਹਦੇ ਉੱਤੇ ਦਬਾਅ ਪਾਵਾਂਗੇ, ਤਾਂ ਮੇਰੇ ਖਿਆਲ ਨਾਲ ਉਹ ਤੋਂ ਮਾੜੀ ਦੁਰਘਟਨਾ ਸਰਕਾਰ ਦੇ ਵਿੱਚ ਨਹੀਂ ਹੋਏਗੀ। ਸਾਨੂੰ ਪਤਾ ਲੱਗਾ, ਅਸੀਂ ਪਰਸੋਂ ਹੀ ਮੇਲ ਸ਼ਨੀਵਾਰ ਰਾਤ ਕੀਤੀਆਂ ਸੀਐਮਓ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਨਾਲ ਹੀ ਵੀਡੀਓ ਮੇਲ ਕੀਤੀ ਆ, ਤੇ ਜਿਹੜਾ ਅੱਜ ਸਾਨੂੰ ਮੇਲ ਆਈ ਆ ਕਿ ਤੁਹਾਡੀ ਇਨਕੁਆਇਰੀ ਜਿਹੜੀ ਲਾ ਦਿੱਤੀ ਗਈ ਆ। ਪਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹਾਂਗਾ ਕਿ ਜਿਹੜੇ ਇਸ ਗੱਲ ਦੇ ਉੱਤੇ ਸਹਿਮਤ ਹੈ ਵੀ ਡੀਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ, ਮੈਂ ਸਮਝਦਾ ਕਿ ਜੇ ਘਟਨਾ ਉਹੀ ਉਹਨਾਂ ਨਾਲ ਵਾਪਰੀ ਹੋਵੇ ਤੇ ਕੀ ਉਹ ਇਹ ਸਮਝੌਤੇ ਵੱਲ ਪੈਂਦੇ? ਕਿਸੇ ਦੀ ਪੱਗ ਲਾਹ ਦਿਓ, ਮੁੜ ਕੇ ਕਹਿ ਦਿਓ ਜੀ ਪੱਗ ਸਿਰ ਤੇ ਰੱਖਤੀ, ਮੇਰੇ ਤੋਂ ਗਲਤੀ ਹੋ ਗਈ। ਇਹਨੂੰ ਗਲਤੀ ਨਹੀਂ ਮੰਨਿਆ ਜਾਵੇਗਾ, ਇਹ ਜਾਣ ਬੁੱਝ ਕੇ S.H.O ਸਾਹਿਬ ਨੇ ਕੀਤੀ ਆ। ਫਰੀਦਕੋਟ ਤੋਂ ਵੀ ਇਹਦੇ ਉਲਾਂਭੇ ਆਏ ਨੇ। ਪਰ ਮੈਂ ਇੱਕ ਗੱਲ ਇੱਥੋਂ ਦੇ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਬੁੱਧਵਾਰ ਤੱਕ ਅਸੀਂ ਮੌਕਾ ਦਿੰਨੇ ਆ, ਜੇ ਬੁੱਧਵਾਰ ਤੱਕ ਨਾ ਬਦਲਿਆ ਤੇ ਸਮੂਹ ਸਾਡੀਆਂ ਜਥੇਬੰਦੀਆਂ ਪੰਜਾਬ ਦੀਆਂ ਨਹੀਂ ਪੂਰੇ ਇੰਡੀਆ ਦੀਆਂ 26 january ਦਾ ਬਾਈਕਾਟ ਕਰਾਂਗੇ। ਇਹਨਾਂ ਦੀ ਕੋਈ ਵੀ ਕਵਰਿੰਗ ਜਿੱਥੇ ਵੀ ਪੱਤਰਕਾਰ ਪੰਜਾਬ ਦੇ ਅੰਦਰ ਹੋਵੇਗਾ, ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਾਂਗੇ ਪੱਤਰਕਾਰ ਭਾਈਚਾਰੇ ਨੂੰ ਕਿ 26 ਤਰੀਕ ਨੂੰ ਕਾਲੀਆਂ ਝੰਡੀਆਂ ਨਾਲ ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਕੋਈ ਕਵਰੇਜ ਨਾ ਕਰੇ, ਤੇ 23 ਤਰੀਕ ਦਾ ਧਰਨਾ ਜਿਹੜਾ ਐਸਐਸਪੀ ਦਫ਼ਤਰ ਲੱਗੇਗਾ। ਅਸੀਂ ਬੁੱਧਵਾਰ ਦਾ ਅਲਟੀਮੇਟ ਦਿੰਨੇ ਆ ਸਰਕਾਰ ਨੂੰ। ਜੇ ਇੱਥੇ ਵੀ ਮੁੱਦਾ ਨਾ ਖਤਮ ਹੋਇਆ, ਸਾਡੇ ਨਾਲ ਨੇ ਪ੍ਰੈਸ ਨੈਸ਼ਨਲ ਯੂਨੀਅਨ ਦੇ ਵਿੱਚ ਅਸੀਂ ਮੁੱਦਾ ਖੜਾਂਗੇ। ਉਹਦੀ ਜ਼ਿੰਮੇਵਾਰੀ ਆਪੇ ਡੀਜੀਪੀ ਸਾਹਿਬ ਦੀ ਹੋਏਗੀ ਤੇ ਡੀਐਸਪੀ ਸਾਹਿਬ ਦੀ ਹੋਏਗੀ। ਇਸ ਮੁੱਦੇ ਤੋਂ ਤੇ S.H.O ਤੇ ਜਿੰਨਾ ਚਿਰ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ, ਬਣਦੀ ਲੀਗਲ ਕਾਰਵਾਈ ਕਰੇ, ਤੁਰੰਤ ਇਹਨੂੰ ਇੱਥੋਂ ਤਬਦਾਲਾ ਕਰੇ। ਨਹੀਂ ਤਬਦਾਲਾ ਹੁੰਦਾ ਤੇ ਅਗਲਾ ਸੰਘਰਸ਼ ਸਾਡਾ ਸੜਕਾਂ ਦੇ ਉੱਤੇ ਹੋਵੇਗਾ। ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਇੱਥੋਂ ਦਾ ਮੌਕੇ ਦਾ ਐਸਐਸਪੀ ਹੋਵੇਗਾ ਤੇ ਪੋਲੀਟੀਕਲ ਨੂੰ ਵੀ ਨੱਪ ਕੇ ਰੱਖਾਂਗੇ।
ਸੋ ਦੋਸਤੋ, ਦੇਖਣਾ ਹੁਣ ਇਹ ਹੈ ਕਿ ਡੀਐਸਪੀ ਸਾਹਿਬ ਤਾਂ ਇਹ ਕਹਿੰਦੇ ਕਿ ਉਹ ਬਹੁਤ ਵਧੀਆ ਇਨਸਾਨ ਹੈ। ਜੇ ਵਧੀਆ ਇਨਸਾਨ ਹੁੰਦੇ ਤਾਂ ਜੋ ਹਰਕਤ ਉਹਨਾਂ ਨੇ ਕੀਤੀ ਹੈ ਪੱਤਰਕਾਰ ਵੱਲੋਂ ਪੱਤਰਕਾਰ ਦੇ ਨਾਲ, ਔਰ ਉਸ ਤਰ੍ਹਾਂ ਦੀ ਹਰਕਤ ਦੀ ਉਹਨਾਂ ਕੋਲੋਂ ਉਮੀਦ ਨਹੀਂ ਸੀ। ਪਰ ਫਿਰ ਵੀ ਇਹ ਸਾਰਾ ਕੁਝ ਕਿਵੇਂ ਹੋਇਆ? ਲੇਕਿਨ ਹੁਣ ਜਦੋਂ ਵੱਡੇ ਆਫੀਸਰਾਂ ਨੂੰ ਮਿਲਦੇ ਨੇ ਪੱਤਰਕਾਰ ਭਾਈਚਾਰਾ, ਤੇ ਉਸ ਵੇਲਾ ਉਹ ਉਹਨਾਂ ਦੀ ਜਗ੍ਹਾ ਖੁਦ ਮਾਫੀਆਂ ਮੰਗ ਰਹੇ ਨੇ। ਲੇਕਿਨ ਇਹ ਅੜੇ ਹੋਏ ਨੇ ਕਿ ਜਦੋਂ ਤੱਕ S.H.O ਮਾਫੀ ਨਹੀਂ ਮੰਗਦਾ, ਉਦੋਂ ਤੱਕ ਅਸੀਂ ਸੰਘਰਸ਼ ਜਿਹੜਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ, ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi TV ਦੇ ਨਾਲ।